D E I C, that is Direct Emergency Intervention Centre। ਇਹਦਾ ਇੱਕ ਕਰੋੜ ਤੇ ਤੀਹ ਲੱਖ ਦੀ ਲਾਗਤ ਨਾਲ ਇਹਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ ਔਰ ਅੱਜ ਤੋਂ ਇਹ ਕੰਮ ਜਿਹੜਾ ਉਹ ਸ਼ੁਰੂ ਹੋ ਜਾਊਗਾ। ਸੋ ਮੈਨੂੰ ਉਮੀਦ ਆ ਕਿ ਜਿਹੜਾ ਸਾਡਾ ਅਠਾਰਾਂ ਮਹੀਨੇ ਦਾ ਸਮਾਂ, ਨੌਂ ਮਹੀਨੇ ਦਾ ਸਮਾਂ ਦਿੱਤਾ, ਉਹ ਨੌਂ ਮਹੀਨੇ ਦੇ ਵਿੱਚ ਮੈਂ ਏਜੰਸੀ ਨੂੰ ਵੀ ਬੇਨਤੀ ਕਰੂੰਗਾ, ਜਿਹੜੀ ਇਹਦੀ ਐਕਸੀਕਿਊਟਿਵ ਏਜੰਸੀ ਆ, ਕਿ ਨੌਂ ਮਹੀਨਿਆਂ 'ਚ ਤਿਆਰ ਕਰਕੇ ਆਪਾਂ ਲੋਕਾਂ ਨੂੰ ਸਮਰਪਿਤ ਕਰ ਦਈਏ। ਇਹ ਜਿਹੜੀ ਏਜੰਸੀ ਆ, ਇਹ ਆਲਰੇਡੀ ਇਹਨਾਂ ਨੇ ਪੁਰਾਣੇ ਹਸਪੀਟਲ 'ਚ ਵੀ ਕੰਮ ਕੀਤਾ। ਸੋ ਮੈਂ ਸਮਝਦਾ ਕਿ ਇਹ ਮਿਆਰੀ ਕੰਮ ਵੀ ਕਰਨਗੇ ਔਰ ਸਮੇਂ ਦੇ ਵਿੱਚ ਉਹਨੂੰ ਮੁਕੰਮਲ ਵੀ ਕਰਨਗੇ, ਤਾਂ ਕਿ ਇੱਕ ਵਧੀਆ ਚੀਜ਼ ਜਿਹੜੀ ਆ ਉਹ ਲੋਕਾਂ ਨੂੰ ਮਿਲ ਸਕੇ। ਇਸ ਸੈਂਟਰ ਦਾ ਮੇਨ ਮਕਸਦ ਇਹ ਆ ਕਿ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਨਵਜਾਤ ਬੱਚੇ ਜ਼ੀਰੋ ਤੋਂ ਲੈ ਕੇ ਛੇ ਹਫ਼ਤੇ ਤੱਕ, ਉਹਨਾਂ ਦੀ ਦੇਖਭਾਲ, ਉਹਨਾਂ ਦੀ ਮੈਨੇਜਮੈਂਟ, ਉਹਨਾਂ ਦੀ ਟਰੀਟਮੈਂਟ, ਔਰ ਉਸ ਤੋਂ ਬਾਅਦ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਜਾਂ ਗਵਰਨਮੈਂਟ ਏਡਡ ਸਰਕਾਰੀ ਸਕੂਲਸ ਨੇ, ਉਹਨਾਂ ਦੇ ਵਿੱਚ ਬੱਚਿਆਂ ਨੂੰ ਆਇਡੈਂਟੀਫਾਈ ਕਰਨਾ, ਉਹਦੇ ਲਈ ਬਕਾਇਦਾ ਆਂਗਣਵਾੜੀ ਵਰਕਰਸ, ਸੋਸ਼ਲ ਵਰਕਰਸ ਔਰ ਦੂਸਰੇ ਜਿਹੜਾ ਸਟਾਫ ਹੋਊਗਾ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦੀ ਟਰੀਟਮੈਂਟ ਅਤੇ ਉਹਨਾਂ ਦੀ ਮੈਨੇਜਮੈਂਟ ਕਰਨਾ, ਇਹ ਇਸ ਸੈਂਟਰ ਦਾ ਕੰਮ ਹੈ। ਔਰ ਇਹਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪਣੇ ਹਰਮਨ ਹਰ ਦਿਲ ਅਜ਼ੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਬਹੁਤ ਹੀ ਕਰਮਸ਼ੀਲ ਹੈਲਥ ਮਿਨਿਸਟਰ, ਜਿਹੜੇ ਆਪ ਇੱਕ ਮੈਡੀਕਲ ਪ੍ਰੋਫੈਸ਼ਨ ਦੇ ਵਿੱਚੋਂ ਨੇ, ਡਾਕਟਰ ਬਲਬੀਰ ਸਿੰਘ ਜੀ, ਔਰ ਉਸ ਤੋਂ ਸਾਰਿਆਂ ਤੋਂ ਉੱਪਰ ਧੰਨਵਾਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦੀ ਸੋਚ ਸਿਹਤ ਸੇਵਾਵਾਂ ਨੂੰ ਚੰਗੀ ਕਰਨ ਦੇ ਵਿੱਚ ਅੱਜ ਸਹਾਈ ਹੋ ਰਹੀ ਆ ਔਰ ਅੱਜ ਦੀ ਸਰਕਾਰ ਉਹ ਸੋਚ ਨੂੰ ਲੈ ਕੇ ਘਰ ਘਰ ਪਹੁੰਚ ਰਹੀ ਆ। ਉਹਦੇ ਲਈ ਮੈਂ ਆਪਣੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਨਾ, ਜਿਨ੍ਹਾਂ ਨੇ ਇਹ ਸੈਂਟਰ ਜਿਹੜਾ ਉਹ ਗੁਰਦਾਸਪੁਰ ਸਿਵਲ ਹਸਪੀਟਲ ਬੱਬਰੀ ਦੇ ਵਿੱਚ ਦਿੱਤਾ। ਮੇਨ ਮਕਸਦ ਇਹ ਆ ਵੀ ਜਿਹੜੇ ਛੋਟੇ ਬੱਚੇ ਨੇ, ਜਿਵੇਂ ਮੈਂ ਦੱਸਿਆ ਛੇ ਛੇ ਸਾਲ ਤੋਂ ਲੈ ਕੇ ਅਠਾਰਾਂ ਤੱਕ ਜਾਂ ਉਸ ਤੋਂ ਪਹਿਲਾਂ ਛੇ ਹਫ਼ਤੇ, ਇਹਦੇ ਵਿੱਚ ਜਿਹੜੀ ਉਹਨਾਂ ਦੀਆਂ ਕੋਈ ਜਮਾਂਦਰੂ ਨੁਕਸ ਨੇ ਜਾਂ ਉਸ ਤੋਂ ਇਲਾਵਾ ਸਰੀਰਕ ਕਮੀਆਂ ਨੇ, ਬਚਪਨ ਦੀਆਂ ਬਿਮਾਰੀਆਂ ਨੇ ਜਾਂ ਬੱਚਿਆਂ ਦੇ ਵਿਕਾਸ ਵਿੱਚ ਕਿਤੇ ਨਾ ਕਿਤੇ ਕਮੀ ਆ ਜਾਂ ਅੰਗਹੀਨਤਾ ਵਾ, ਇਹਨਾਂ ਨੂੰ ਸਾਰਿਆਂ ਨੂੰ ਆਇਡੈਂਟੀਫਾਈ ਕਰਕੇ ਤਕਰੀਬਨ ਇਕੱਤੀ ਤਰ੍ਹਾਂ ਦੇ ਇਹ ਰੋਗ ਨੇ ਜਿਨ੍ਹਾਂ ਦਾ ਇਲਾਜ ਹੋਏਗਾ। ਔਰ ਉਹਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਕਿ ਵਧੀਆ ਸਟਾਫ ਹੋਏਗਾ। ਇਹਦੇ ਵਿੱਚ ਬਕਾਇਦਾ ਮੈਡੀਕਲ ਆਫੀਸਰਸ ਹੋਣਗੇ, ਸਟਾਫ ਨਰਸਿਸ ਹੋਣਗੀਆਂ, ਫਿਰ ਥੈਰੇਪਿਸਟ ਹੋਊਗਾ, ਸਾਈਕੋਲੋਜਿਸਟ ਹੋਊਗਾ। ਸੋ ਇਹਨਾਂ ਸਾਰਿਆਂ ਦੇ ਨਾਲ ਇਹ ਜਿਹੜੀ ਟਰੀਟਮੈਂਟ ਆ ਔਰ ਮੈਨੇਜਮੈਂਟ ਆ, ਇਹ ਬੱਚਿਆਂ ਦੀ ਹੋਊਗੀ। ਸਾਰਿਆਂ ਨਾਲੋਂ ਪਹਿਲਾਂ ਮਦਰ ਚਾਈਲਡ ਕੇਅਰ ਯੂਨਿਟ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਐਸੀ ਸੰਸਥਾ ਹੋਊਗੀ ਵੀ ਡਿਲੀਵਰੀ ਵਾਸਤੇ ਔਰ ਬੱਚੇ ਮਾਂ ਮਾਂ ਦੇ ਦੇਖਭਾਲ ਵਾਸਤੇ, ਉਹਦੀ ਮੈਡੀਕਲ ਟਰੀਟਮੈਂਟ ਲਈ ਕਿਤੇ ਬਾਹਰ ਨਹੀਂ ਜਾਣਾ ਪਊਗਾ। ਉਹਦੀ ਉਸਾਰੀ ਤੁਸੀਂ ਦੇਖ ਰਹੇ ਹੋ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋ- ਹੋਈ ਆ। ਉਹਦੇ ਤੇ ਤਕਰੀਬਨ ਦਸ ਕੁ ਗਿਆਰਾਂ ਕਰੋੜ ਰੁਪਏ ਦਾ ਖਰਚ ਜਿਹੜਾ ਆਉਣ ਦਾ ਅਨੁਮਾਨ ਹੈ। ਇਸੇ ਤਰੀਕੇ ਨਾਲ ਕ੍ਰਿਟੀਕਲ ਕੇਅਰ ਯੂਨਿਟ, ਉਹਦੀ ਵੀ ਉਸਾਰੀ ਤੁਸੀਂ ਦੇਖਿਆ ਬਹੁਤ ਤੇਜ਼ੀ ਨਾਲ ਸ਼ੁਰੂ ਔਰ ਸਾਢੇ ਤੇਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਵੀ ਅ, ਉਹਦਾ ਕੰਮ ਜਿਹੜਾ ਚੱਲੀ ਜਾ ਰਿਹਾ। ਸਾਡੀ ਆਈ ਪੀ ਐਚ ਐਲ ਲਾਇਬ੍ਰੇਰੀ ਆ, ਚੁਰਾਨਵੇਂ ਪੁਆਇੰਟ ਅਠਾਨਵੇਂ ਲੱਖ ਤਕਰੀਬਨ ਕਰੋੜ ਰੁਪਏ ਹੀ ਹੋ ਗਿਆ। ਉਹਦੇ ਨਾਲ ਜਿੰਨੀਆਂ ਸਾਡੀਆਂ ਲੈਬੋਰੇਟਰੀਜ਼ ਨੇ, ਉਹ ਸਾਰੀਆਂ ਅੰਡਰ ਵਨ ਰੂਫ ਹੋ ਜਾਣਗੀਆਂ, ਕਿਤੇ ਜਾਣ ਦੀ ਲੋੜ ਨਹੀਂ। ਅੰਡਰ ਵਨ ਰੂਫ ਰਹਿ ਕੇ ਉਹ ਤੁਸੀਂ ਲੋਕਾਂ ਨੂੰ ਉਹਦਾ ਐਡਵਾਂਟੇਜ ਜਿਹੜਾ ਵਾ ਉਹ ਮਿਲੂਗਾ। ਪਿਛਲੇ ਸਮੇਂ ਦੇ ਵਿੱਚ ਅਲਟਰਾਸਾਊਂਡ ਮਸ਼ੀਨ ਅਮੂਮਨ ਹੀ ਖਰਾਬ ਰਹਿੰਦੀ ਸੀ, ਕਿਤੇ ਫਿਲਮਾਂ ਨਹੀਂ ਸੀ ਆਉਂਦੀਆਂ। ਚੌਵੀ ਲੱਖ ਕਿੰਨੇ ਹਜ਼ਾਰ ਰੁਪਈਆ ਖਰਚ ਕੇ ਨਵੀਂ ਅਲਟਰਾਸਾਊਂਡ ਮਸ਼ੀਨ ਜਿਹੜੀ ਆ, ਉਹ ਵੀ ਤਿਆਰ ਹੋ ਕੇ ਲੋਕਾਂ ਦੀ ਸੇਵਾ ਲਈ ਲੱਗੀ ਆ। ਇਸ ਤੋਂ ਬਾਅਦ ਸਰ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਇੱਥੇ ਆਇਆ, ਜਿਹੜਾ ਮਾਰਕੀਟ ਨਾਲੋਂ ਸੱਤਰ ਪਰਸੈਂਟ ਡਿਸਕਾਊਂਟ ਦੇ ਉੱਪਰ ਲੋਕਾਂ ਨੂੰ ਜਿਹੜੀ ਆ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਨੇ। ਸੋ ਕਹਿਣ ਤੋਂ ਭਾਵ ਇਹ ਆ, ਅਸੀਂ ਹੁਣੇ ਹੀ ਜਿਹੜੀ ਸਾਡੀ ਲੈਬ ਆ, ਜਿਹਨੂੰ ਆਪਾਂ ਹੁਣੇ ਹੀ ਇਨੋਗਰੇਟ ਕਰਕੇ ਆਏ ਆ, R T P C R lab, ਤੁਸੀਂ ਦੇਖਿਆ ਸੀ ਇਹ ਕੋਵਿਡ ਦੇ ਵਿੱਚ ਸ਼ੁਰੂ ਹੋਈ ਸੀ R T P C R lab। ਔਰ ਹੁੰਦਾ ਕੀ ਸੀ ਵੀ ਲੋਕ ਸੈਂਪਲ ਦੇ ਕੇ ਜਾਂਦੇ ਸੀਗੇ ਔਰ ਸੈਂਪਲ ਫਿਰ ਸਾਨੂੰ ਅੰਮ੍ਰਿਤਸਰ ਭੇਜਣੇ ਪੈਂਦੇ ਸੀ ਔਰ ਫਿਰ ਇੱਕ ਇੱਕ ਦਿਨ ਲੋਕ ਵੇਟ ਕਰਦੇ ਸੀ ਵੀ ਕਿਸ ਵਕਤ ਉਹਦਾ ਰਿਜ਼ਲਟ ਆਊਗਾ, ਕਿਹੜੇ ਵੇਲੇ ਟਰੀਟਮੈਂਟ ਸ਼ੁਰੂ ਹੋਊਗੀ। ਅੱਜ ਉਹ ਜਿਹੜੀ ਲੈਬ ਹੈ, ਸੌਰੀ, ਉਹ ਬਣ ਕੇ ਤਿਆਰ ਹੋ ਗਈ ਆ ਔਰ ਅੱਜ ਤੋਂ ਹੀ ਉਹਦੀ ਜਿਹੜੀ ਸੈਂਪਲਸ ਨੇ, ਹੁਣ ਸਾਨੂੰ ਅੰਮ੍ਰਿਤਸਰ ਵਗੈਰਾ ਕਿਤੇ ਭੇਜਣ ਦੀ ਲੋੜ ਨਹੀਂ ਹੋਊਗੀ। ਉਹ ਬਕਾਇਦਾ ਇੱਥੇ ਹੀ ਉਹਦੇ ਸੈਂਪਲਸ ਲੈ ਕੇ ਇੱਥੋਂ ਹੀ ਟੈਸਟ ਜਿਹੜਾ ਕਰਕੇ ਹੋਊਗਾ। ਇਹ ਸਿਰਫ ਹੁਣ ਇਹ ਲੈਬ ਜਿਹੜੀ ਆ ਕੋਵਿਡ ਰਿਲੇਟਡ ਟੈਸਟ ਨਹੀਂ ਕਰੂਗੀ, ਇਹ 'ਤੇ ਜਿਹੜੀਆਂ ਹੋਰ ਵੀ ਬਿਮਾਰੀਆਂ ਨੇ, ਭਾਵੇਂ ਕੋਈ ਵਾਇਰਸ ਆ, ਹੋਰ ਆ, ਉਹਨਾਂ ਸਾਰਿਆਂ ਦੀ ਸੈਂਪਲਿੰਗ ਲੈ ਕੇ ਉਹਨਾਂ ਦੀ ਜਿਹੜੀ ਰਿਜ਼ਲਟਸ ਨੇ ਇੱਥੇ ਆਉਣਗੇ। ਉਹ ਤੁਸੀਂ ਦੇਖਿਆ ਕਿੰਨੀ ਖੂਬਸੂਰਤ ਉਹ ਲਾਇਬ੍ਰੇਰੀ, ਸੌਰੀ, ਲੈਬ ਬਣੀ ਆ ਔਰ ਉਹਦੇ ਵਿੱਚ ਜਿੱਥੇ ਸਾਡੇ ਡਾਕਟਰ ਸੈਣੀ ਉਹਨੂੰ ਲੁੱਕ ਆਫਟਰ ਕਰ ਰਹੇ ਨੇ, ਉਹਦੇ ਨਾਲ ਡਾਕਟਰ ਬਿਊਟੀ ਸਿੰਘ, ਜਿਹੜੇ ਆਪ ਇੱਕ ਸਾਇੰਟਿਸਟ ਨੇ, ਜਿਹਨੇ ਪੀ ਐਚ ਡੀ ਆ, ਉਹ ਵੀ ਉਸ ਚੀਜ਼ ਨੂੰ ਦੇਖਭਾਲ ਕਰ ਰਹੀ ਹੈ। ਸੋ ਕਹਿਣ ਤੋਂ ਭਾਵ ਕਿ ਇਹਨਾਂ ਦੇ ਜਿਹੜੇ ਰਿਜ਼ਲਟਸ ਹੋਣਗੇ, ਉਹ ਬਿਲਕੁਲ ਵਧੀਆ ਹੋਣਗੇ, ਅਪ ਟੂ the mark ਹੋਣਗੇ, ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੋਊਗੀ। ਸੋ ਇਹ ਸਾਰੀਆਂ ਚੀਜ਼ਾਂ ਢਾਈਆਂ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਆਉਣ ਨਾਲ ਸਾਢੇ ਬੱਤੀ ਕਰੋੜ ਰੁਪਈਆ ਸਿਹਤ ਸੇਵਾਵਾਂ ਦੇ ਵਿੱਚ ਲੱਗਿਆ ਔਰ ਉਹਦਾ ਅਸਰ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ। ਕਈ ਚੀਜ਼ਾਂ ਸਾਡੀਆਂ ਜਿਹੜੀਆਂ ਚਾਲੂ ਹੋ ਗਈਆਂ ਨੇ, ਕਈ ਅੰਡਰ ਪ੍ਰੋਸੈਸ ਨੇ।